ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਸ਼ਹਿਰ ਕੋਟਕਪੂਰੇ ਤੋਂ ਹਰੀਨੌ ਰੋਡ ਦੇ ਉੱਤੇ। ਪਿੰਡ ਕਿਹੜਾ ਸੀ ਵੀਰੇ?
ਕੋਠੇ ਬੱਲਾਂ ਵਾਲੇ।
ਕੋਠੇ ਬੱਲਾਂ ਵਾਲੀ। ਕੋਠੇ ਬੱਲਾਂ ਵਾਲੀ ਦੇ ਵਿੱਚ ਮੌਜੂਦ ਆ ਤੇ ਇਹ ਕੋਠੇ ਬਾਜੀਗਰ ਕੋਠੇ ਨੇੜੇ ਹੀ ਆ, ਆਪਸ ਦੇ ਵਿੱਚ ਗੁਆਂਢੀ ਜੇ ਪਿੰਡ ਆ। ਤੇ ਮਿੱਤਰੋ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਤੋਕੜ ਗੱਬਣ ਮੈਂ ਵਿਖਾਉਣੀ ਆ ਤੁਹਾਨੂੰ ਤੇ ਇੱਕ ਵਿਖਾਉਣੀ ਆ ਤੁਹਾਨੂੰ ਮਿੱਤਰੋ ਮੈਂ ਵਛੇਰੀ। ਦੋ ਜਾਨਵਰ ਦਿਖਾਉਣੇ ਆ। ਪਹਿਲਾਂ ਆਪਾਂ ਮੈਂ ਇਹਦੀ ਡਿਟੇਲ ਜਾਣਦੇ ਆ, ਕਿੰਨੇ ਚਿਰ ਦੀ ਗੱਭਣ ਆ, ਕਿੰਨਾ ਦੁੱਧ ਆ, ਕੀ ਜਾਨਵਰ ਆ ਇਹਦੇ ਮਗਰ। ਵੀਰੇ ਤੋਰਦੀ ਮੈਂ ਇਹਨੂੰ ਤੂੰ ਬਾਈ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ। ਠੀਕ ਆ, ਵਧੀਆ ਜੀ।
ਸੇਤਾ ਘਰ ਪਰਿਵਾਰ ਵੀਰੇ?
ਵਧੀਆ ਵਧੀਆ, ਸਾਰੇ ਵਧੀਆ ਜੀ।
ਠੀਕ ਆ ਵੀਰੇ। ਫਿਰ ਝੋਟੀ ਕਿੰਨਵੇਂ ਸੂਏ ਲਈ ਗੱਭਣ ਆ ਬਾਈ?
ਇਹ ਦੂਜੇ ਲਈ ਗੱਭਣ ਆ ਜੀ।
ਦੂਜੇ ਸੂਏ ਲਈ ਗੱਭਣ ਹੈ। ਕਿੰਨੇ ਚਿਰ ਦੀ ਗੱਭਣ ਹੋ ਗਈ ਵੀਰੇ?
ਹਾਂਜੀ ਹਾਂਜੀ ਹਾਂਜੀ। ਇਹ 6 ਪੂਰੇ ਹੋ ਕੇ ਜੀ ਉੱਤੇ 15 ਦਿਨ ਲੰਘ ਗਏ ਆ, 6.5 ਦੀ ਹੋ ਗਈ।
ਠੀਕ, ਸੱਤਵਾਂ ਚੱਲੀ ਜਾਂਦਾ ਹੈ।
ਹਾਂ, ਸੱਤਵਾਂ ਚੱਲੀ ਜਾਂਦਾ।
ਠੀਕ ਆ ਬਾਈ। ਦੁੱਧ ਕਿੰਨਾ ਵੀਰੇ ਹੁਣ?
ਦੁੱਧ 5 ਕਿਲੋ ਆ ਜੀ, ਇੱਕ ਟਾਈਮ ਮਿਲਦੀ ਆ।
ਇੱਕ ਟਾਈਮ ਹੀ ਮਿਲਦੀ ਹੈ।
ਹਾਂ, ਮਿਲਦੀ ਦੋਵੇਂ ਟਾਈਮ ਸੀ, ਪਹਿਲਾਂ ਆਪਣੇ ਘਰੇ ਉਪਰਾ ਕਰ ਗਈ।
ਓਕੇ, ਆਪਣੇ ਘਰੇ ਆਈ ਉੱਪਰ ਹੈ।
ਹਾਂ, ਉਪਰਾ ਕਰ ਗਈ ਹੈ।
ਠੀਕ ਹੈ ਵੀਰੇ। ਤੇ ਕੱਟੀ ਆ ਮੇਰੇ ਮਗਰ?
ਹਾਂਜੀ, ਮਗਰ ਕੱਟੀ ਹੈ ਜੀ।
ਠੀਕ ਆ। ਟਿਕ ਜੂਗੀ ਹਜੇ ਮਹੀਨਾ ਖੰਡ, 2 ਮਹੀਨੇ ਮਿਲ ਜਾਣਾ ਝੋਟੀ ਨੂੰ ਹਨਾ?
ਹਾਂ, ਮਿਲ ਜੂਗੀ, ਮਿਲ ਜੂਗੀ।
ਫਿਰ ਸੀਲ ਵਾਲਾ ਪੱਖ ਤਾਂ ਇਹਦਾ ਆਈ ਜਾਣਾ।
ਹਾਂਜੀ, ਆਪਣੇ ਕੋਲ ਟੈਗੀ ਆ ਕੇ ਗਾਂਹ ਵੀ ਟਿਕ ਜੂਗੀ ਹੁਣ।
ਤਾਜੀ ਦਾ ਦੁੱਧ ਪੁੱਛਿਆ ਸੀ ਕਿੰਨੇ ਕੁ ਦੇਗੀ ਪਹਿਲੇ ਸੇ ਹੈ?
14 ਕਿਲੋ ਦੁੱਧ ਸੀਗਾ ਜੀ, 14 ਕਿਲੋ।
14 ਕਿਲੋ। ਠੀਕ ਹੈ ਵੀਰੇ।
ਹਾਂਜੀ
ਲੇਵੇ ਨੂੰ ਵੀ ਚੰਗੀ ਹੈ ਝੋਟੀ ਹੈ ਨਾ, ਕੱਦ ਕੁੱਦ ਵੀ ਚੰਗਾ, ਕੱਟੀ ਵੀ ਮਗਰ ਵਜਨ ਵਾਲੀ ਆ ਯਾਰ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ, ਕੱਟੀ ਚੰਗੀ।
ਤੇ ਕਿੰਨੇ ਦੀ ਦੇ ਦਈਏ ਵੀਰੇ?
ਇਹ 70,000 ਦੀ ਦੇ ਦਾਂਗੇ, ਕੋਈ ਮਾਨਤਾਨ ਕਰ ਦਾਂਗੇ ਜੀ।
ਲਾਡ ਪਿਆਰ ਕੋਈ ਇਹਦੇ ਵਿੱਚੋਂ? ਠੀਕ ਆ ਬਾਈ, ਠੀਕ ਆ। ਲੈ ਵੀ ਮਿੱਤਰੋ, 6.5 ਮਹੀਨਿਆਂ ਦੀ ਦੂਜੇ ਸੂਏ ਲਈ ਹੋ ਗਈ ਆ ਗੱਭਣ। ਪਹਿਲੇ ਸੂਏ 13-14 ਕਿਲੋ ਦੁੱਧ ਦਿੱਤਾ ਹੋਇਆ ਤੇ ਦੂਜਾ ਸੂਆ ਹੁਣ ਇਹਨੇ ਸੂਣਾ ਵਾ। ਹੁਣ ਇੱਕ ਟਾਈਮ ਦਾ 5 ਕਿਲੋ ਦੁੱਧ ਹੈਗਾ ਇਹਦੇ ਥੱਲੇ, ਕਰਮਾਂ ਵਾਲੀ ਦੇ ਥੱਲੇ ਮਿੱਤਰੋ। ਤੇ ਮਗਰ ਇਹਦੇ ਆ ਕੱਟੀ ਵੀ ਵੇਖ ਲਓ ਤੁਸੀਂ, ਚੰਗੀ ਕੱਟੀ ਆ, ਝੋਲੀ ਝਾਲੀ ਕੱਟੀ ਦੀ ਵੀ ਚੰਗੀ ਆ ਥੱਲੋਂ ਬਾਈ। ਤੇ ਜਾਨਵਰ ਦੋਵੇਂ ਹੀ ਤੁਹਾਡੇ ਘਰੇ ਚੰਗੇ ਆਏ ਨੇ।
ਹਾਂਜੀ ਹਾਂਜੀ।
70,000 ਦੇ ਵਿੱਚੋਂ ਮਾਣ ਤਾਣ ਵੀ ਹੋ ਜਾਣਾ। ਤੇ ਫਿਰ ਵੱਡੀ ਗੱਲ ਇਹ ਆ ਵੀ ਮਿੱਤਰੋ ਤੋਕੜ ਗੱਭਣ ਆ। ਤੇ ਬਾਈ ਫਿਰ ਆਹ ਵਛੇਰੀ ਵੀ ਵੇਚਣੀ ਆ ਵੀਰੇ?
ਹਾਂਜੀ ਹਾਂਜੀ, ਵਛੇਰੀ ਵੇਚਣੀ ਹੈ ਜੀ।
ਠੀਕ ਹੈ। ਇਹ ਕਿੰਨੇ ਚਿਰ ਦੀ ਆ ਬਾਈ?
ਇਹ 3 ਮਹੀਨਿਆਂ ਦੀ ਹੈ ਜੀ।
3 ਮਹੀਨਿਆਂ ਦੀ। ਕਿਹੜੇ ਘੋੜੇ ਦੀ ਆ ਬਾਈ?
ਇਹ ਘੱਲਾਂ ਵਾਲੇ ਚੇਤਕ ਦੀ ਹੈ ਜੀ।
ਘੱਲਾਂ ਵਾਲੇ ਚੇਤਕ ਦੀ ਆ ਹੈ।
ਉਧਰਲੇ ਪਾਸੇ ਚਲਾ ਜਾ ਉਧਰ।
ਲੈ ਮੈਂ ਚੇਤਕ ਦਾ ਸਕੂਟਰ ਨਹੀਂ ਸੀ ਮਾਣ, ਦਾ ਘੋੜੇ ਦੀ ਆ ਫਿਰ ਹਨਾ ਬਾਈ?
ਹਾਂਜੀ ਹਾਂਜੀ ਹਾਂਜੀ।
ਹਾਂ। ਤੇ ਵੀਰੇ ਫਿਰ ਆਹ ਘੋੜੀ ਦੀ ਧੀ ਆ ਇਹ?
ਹਾਂਜੀ ਹਾਂਜੀ, ਇਸੇ ਦੀ ਹੈ ਜੀ।
ਠੀਕ ਹੈ ਬਾਈ, ਠੀਕ ਹੈ। ਇਹ ਸਪੋਰਟਲੈਸ ਸੀ ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਵਾਲ ਭੌਰੀ ਵੱਲੋਂ ਸਾਫ਼ ਆ ਬਾਈ?
ਸਾਫ ਸਾਫ ਜਮਾ, ਕੋਈ ਛਿੱਟਾ ਨਹੀਂ, ਕੋਈ ਵਾਲ ਭੌਰੀ, ਸਾਫ ਜਮਾ ਜੀ।
ਠੀਕ ਹੈ ਬਾਈ, ਠੀਕ ਹੈ ਵੀਰੇ। ਤੇ ਇਹ ਵੀਰੇ ਫਿਰ ਕਿੰਨੇ ਦੀ ਦੇ ਦਿਆਂਗੇ?
ਇਹ ਡਿਮਾਂਡ ਦੀ 4 ਲੱਖ ਰੁਪਈਆ ਕਰਦੇ ਹਾਂ ਜੀ।
4 ਲੱਖ ਰੁਪਇਆ ਡਿਮਾਂਡ, ਮਾਨਤਾ ਨੇ ਇਹਦੇ ਵਿੱਚੋਂ ਬਾਈ।
ਹਾਂਜੀ, ਕਰ ਦਾਂਗੇ ਮਾਨਤਾਨ ਜੀ।
ਯਾਰ ਇਹ ਵਾਹਵਾ ਰੇਟ ਹੁੰਦੇ ਘੋੜੀਆਂ ਦੇ, ਮੈਂ ਤਾਂ ਬਾਈ ਹੈ ਇਹ 20 20 25 25 ਲੱਖ ਦੀ ਵਿਕ ਜਾਂਦੀ ਹੈ ਨਾ।
ਹਾਂਜੀ ਹਾਂਜੀ, ਰੇਟ ਵੱਧ ਹੁੰਦੇ। ਹਾਂਜੀ ਹਾਂਜੀ, ਵਿਕ ਜਾਂਦੇ ਜੀ।
ਹਾਂ ਠੀਕ ਹੈ ਬਾਈ। ਇਹ ਫਿਰ ਗੱਲ ਐ ਆ ਵੀ ਟਿਕਾਣੇ ਦੀ ਘੋੜੀ ਆ, ਚੇਤਕ ਦੀ ਆ।
ਹਾਂਜੀ, ਟਿਕਟ।
ਤੇ ਹਾਈਟ ਫਿਰ ਕਿੰਨੀ ਕਰ ਜੂਗੀ ਤੇਰੇ ਹਿਸਾਬ ਨਾਲ ਬਾਈ?
ਹਾਈਟ ਬਈ 65 ਇੰਚ ਨੂੰ ਜਾਣੀ ਚਾਹੀਦੀ ਆ।
ਜਾਣੀ ਚਾਹੀਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਹੁਣ ਵੀ ਚੰਗੀ ਤੁਰੀ ਹੋਈ ਹੈ ਬੱਚਾ, ਫਿਰ ਦੁੱਧ ਕੱਲੀ ਪੀਂਦੀ ਹੈ।
ਹਾਂਜੀ, ਕੱਲੀ ਪੀਂਦੀ।
ਇਹਦਾ ਵੀ ਫਿਰ ਦੁੱਧ ਚੋਚਾ ਲੈਂਦੇ ਹੁੰਦੇ ਘੋੜੀ ਦਾ ਕਿ ਨਹੀਂ ਚੋਇਆ ਜਾਂਦਾ?
ਨਹੀਂ ਨਹੀਂ, ਚੋਇਆ ਤਾਂ ਨਹੀਂ ਗਾ। ਚੋ ਲੈਂਦੇ ਆ ਹੁਣ ਕਈ, ਜਿਵੇਂ ਬੱਚਾ ਛੱਡ ਦਈਏ ਬਾਅਦ ਚ ਚੋਣਾ ਹੀ ਪੈਂਦਾ ਕਈ ਵਾਰੀ।
ਕਈ ਵਾਰੀ ਚੋਣਾ ਪੈਂਦਾ ਐ।
ਹਾਂਜੀ ਹਾਂਜੀ।
ਫਿਰ ਇਹ ਛੱਡ ਛੁੱਟ ਤੇ ਨਹੀਂ ਮਾਰਦੀਆਂ
ਨਹੀਂ ਨਹੀਂ ਮਾਰਦੇ, ਕਈ ਮਾਰ ਜਾਂਦੀਆਂ, ਕਈ ਸੀਲ ਹੁੰਦੀਆਂ ਨਾ, ਇਹ ਨਹੀਂ ਮਾਰਦੀ ਕਿ।
ਇਹ ਸੀਲ ਆ ਹਨਾ?
ਹਾਂਜੀ ਹਾਂਜੀ, ਇਹ ਨਹੀਂ ਮਾਰਦੇ।
ਠੀਕ ਆ ਬਾਈ, ਠੀਕ ਆ ਵੀਰੇ। ਤੇ ਇਹ ਫਿਰ ਵੀਰੇ ਹੁਣ ਮਾਨਤਾਨ ਇਹਦਾ 4 ਲੱਖ ਚ ਹੋ ਜਾਊਗਾ।
ਹਾਂਜੀ ਹਾਂਜੀ, ਕਰ ਦਾਂਗੇ ਮਾਨਤਾਨ।
ਲੈ ਵੀ ਮਿੱਤਰੋ, 3 ਮਹੀਨਿਆਂ ਦੀ ਵਛੇਰੀ ਆ ਤੇ ਕੰਨ ਕੁੰਨ ਵੇਖੋ ਤੁਸੀਂ ਕਿੱਡੇ ਚੰਗੇ ਕਿੱਡੇ ਵੱਛੀ ਵਛੇਰੀ ਦੇ ਕਰਮ ਵਾਲੀ ਤੇ ਇੱਕ ਵੱਛੀ ਗਈ ਹੈ ਨਾ।
ਤੇ ਬਾਕੀ ਬਾਈ ਉਂਝ ਵੀ ਵੇਖੋ ਤੁਸੀਂ ਬਣਦਾ ਨਾ ਦਿਲ ਫਿਰ ਕੰਨਾਂ ਤੇ, ਕਿਆ ਬਾਤ। ਠੀਕ ਆ ਬਾਈ। ਤੇ 65 ਪਲੱਸ ਹਾਈਟ ਟੋਰਨ ਨਾਲ ਕਰੂਗੀ ਬਾਈ ਕਰਮ ਵਾਲੀ। ਤੇ ਰੇਟ ਇਹਦਾ ਹੈਗਾ 4 ਲੱਖ, ਝੋਟੀ ਦਾ ਹੈਗਾ 70,000 ਰੁਪਈਆ। ਤੇ ਦੋਵੇਂ ਜਾਨਵਰ ਖਰੀਦਣ ਦੇ ਲਈ ਕੋਠੇ ਬੱਲਾਂ ਵਾਲੀ ਦੇ ਵਿੱਚ ਆਉਣਾ ਪੈਣਾ। ਨੰਬਰ ਤੇ ਹੀ ਵੀਰੇ ਕਰਾ ਦੇ।
9852200048 ਹੈ ਜੀ।
98 522 00048।
522 00048। ਹਾਂਜੀ।
9852200048 ਬਾਈ ਦਾ ਫੋਨ ਨੰਬਰ ਹੈ, ਸ਼ਹਿਰ ਕੋਟਕਪੂਰਾ, ਕੋਠੇ ਬੱਲਾਂ ਵਾਲੀ। ਧੰਨਵਾਦ, ਸ਼ੁਕਰੀਆ।